मेरे पास इतना टाइम नहीं है कि मैं Interview देती फिरूँ।
ਵਧੀਆ ਰਹੇਗਾ, ਬਚ ਜਾ। ਜੇ ਤੇਰੇ 'ਚ ਇੰਨਾ ਦਮ ਆ ਨਾ, ਇੱਕ ਵਾਰ ਮੇਰੇ ਨਾਲ ਗੱਲ ਕਰ ਲੈ, ਚੱਲ ਲਾਈਵ 'ਚ ਹੀ ਆ ਕੇ ਗੱਲ ਕਰ ਲੈ।
ਸਤਿ ਸ਼੍ਰੀ ਅਕਾਲ ਜੀ। ਸੁਖਰਤੀਆ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਲਾਈਵ ਆਏ ਸਨ, ਜਿੱਥੇ ਆ ਕੇ ਉਹਨਾਂ ਨੇ manjeet kaur ਅਤੇ ਆਪਣੇ ਹੇਟਰਸ ਨੂੰ ਰਿਪਲਾਈ ਦਿੱਤੇ ਸਨ, ਜਿਸ ਤੋਂ ਬਾਅਦ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਪੇਜਿਸ ਤੇ ਕਾਫੀ ਵਾਇਰਲ ਕੀਤੀ ਗਈ। ਹੁਣ ਸੁਖਰਤੀਆ ਲਗਾਤਾਰ ਸੋਸ਼ਲ ਮੀਡੀਆ ਪੇਜਿਸ ਨੂੰ ਰਿਪਲਾਈ ਕਰਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ Tanu ਅਤੇ ਮੇਰਾ ਇੱਕ ਕੰਟਰੈਕਟ ਸਾਈਨ ਹੋਇਆ ਹੈ ਅਤੇ ਉਸ ਕੰਟਰੈਕਟ ਦੇ ਅਕੋਰਡਿੰਗ ਅਸੀਂ ਰੀਲਸ ਅਪਲੋਡ ਕਰ ਰਹੇ ਹਾਂ। ਇਸ ਚੀਜ਼ ਤੋਂ ਪਤਾ ਨਹੀਂ ਇੰਸਟਾਗ੍ਰਾਮ ਪੇਜਿਸ ਵਾਲਿਆਂ ਨੂੰ ਕੀ ਤਕਲੀਫ ਹੈ, ਜੋ ਲਗਾਤਾਰ ਸਾਡੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਅਪਲੋਡ ਕਰ ਰਹੇ ਨੇ। ਉੱਥੇ ਹੀ manjeet kaur ਵੀ ਲਗਾਤਾਰ ਸੁਖਰਤੀਆ ਨੂੰ ਟਾਰਗੇਟ ਕਰਦੀ ਹੋਈ ਦਿਖਾਈ ਦੇ ਰਹੀ ਹੈ। ਆਓ ਤੁਹਾਡੇ ਨਾਲ ਇਹਨਾਂ ਦੀਆਂ ਕੁਝ ਕੁ ਕਲਿੱਪਸ ਸ਼ੇਅਰ ਕਰਦੇ ਹਾਂ।
ਤੇ ਉੱਤੋਂ ਤੁਸੀਂ ਬਣੇ ਫਿਰਦੇ ਹੋ ਵਿਦਵਾਨ, ਚੱਕ ਕੇ ਹਰੇਕ ਕਿਸੇ ਦੀ ਵੀਡੀਓ ਪਾ ਦਿੰਦੇ ਨੂੰ ਆਹੀ ਅਕਲਾਂ। ਤੇ ਸਹੀ ਬੰਦੇ ਨੂੰ ਚੱਲਦੇ ਨੂੰ, ਸਹੀ ਕੰਮ ਧੰਦੇ ਕਰਦੇ ਨੂੰ ਕਰ ਲੈਣ ਦਿਓ। ਬਿਨ ਫਾਲਤੂ ਤੋਂ ਨਾ ਕਿਸੇ ਨੂੰ ਉਂਗਲ ਕਰੋ। ਜੇ ਕਿਸੇ ਨੇ ਤੁਹਾਡੇ ਵੱਲ ਉਂਗਲ ਕਰਤੀ ਤਾਂ ਔਖਾ ਹੋ ਜੂ ਤੁਹਾਨੂੰ।
वीडियोस डालना बंद कर दीजिए। मैं आपको पहले भी समझा चुकी हूँ, बहुत बार समझा।